C M Punjab Bhagwant Singh Mann ਦੇ ਵੱਲੋਂ ਕਿਹਾ ਗਿਆ ਸੀ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ ਤੇ ਪਾਣੀ ਟੇਲਾਂ ਤੱਕ ਪਹੁੰਚਾ ਦਾਂਗੇ, ਨਹਿਰੀ ਪਾਣੀ ਹੈ ਜਿਹੜਾ ਤਾਂ ਉਹ ਖੇਤਾਂ ਨੂੰ ਲੱਗਣਾ ਸ਼ੁਰੂ ਹੋ ਜਾਊਗਾ। ਤਾਂ ਗੱਲ ਕਰੀਏ ਪਿਛਲੀ ਫਸਲ ਦੀ ਤਾਂ ਜਿਹੜਾ ਪਾਣੀ ਉਦੋਂ ਵੀ ਖੇਤਾਂ ਤੱਕ ਪਹੁੰਚ ਗਿਆ ਸੀ, ਪਰ ਕੁਛ ਕੁ ਅਜਿਹੇ ਕੇਸ ਸੀ ਜਿੱਥੇ ਪਾਣੀ ਦਾ ਤੁਪਕਾ ਵੀ ਨਹੀਂ ਲੱਗਾ। ਉਸ ਪਿੰਡ ਦੇ ਵਿੱਚ ਮੌਜੂਦ ਆ ਜਿੱਥੇ ਕਦੇ ਕਿਸਾਨਾਂ ਨੇ ਸੋਚਿਆ ਨਹੀਂ ਸੀ ਕਿ ਨਹਿਰੀ ਪਾਣੀ ਸਾਡੇ ਤੱਕ ਪਹੁੰਚੂਗਾ ਤੇ ਟੇਲਾਂ ਤੱਕ ਪਹੁੰਚੂਗਾ। ਤੁਹਾਨੂੰ ਆਲੇ ਦੁਆਲੇ ਦਾ ਨਜ਼ਰੀਆ ਦਿਖਾ ਦਿੰਦੇ ਹਾਂ ਇੱਕ ਤਸਵੀਰ ਵੀ ਜਿਹੜੇ ਖੇਤ ਤੇ ਖੇਤ ਨੇ। ਤਾਂ
ਨਾ ਜੀ, ਕਦੇ ਨਹੀਂ ਸੋਚਿਆ ਸੀ। ਜੇ aam aadmi party ਆਈ ਹੈ ਤਾਂ ਸਾਡੇ ਲਈ ਪਾਣੀ ਆਇਆ, ਤਾਂ ਪਹੁੰਚਿਆ ਜੀ। ਹਾਂ, ਜੇ aam aadmi party ਅੱਜ ਜਿੱਤੀ ਹੈ ਤਾਂ ਹੀ ਕਿਸਾਨ ਜਿੱਤੇ ਨੇ, ਕਿਸਾਨਾਂ ਦੇ ਖੇਤਾਂ ਨੂੰ ਪਾਣੀ ਮਿਲਿਆ, ਕੁਦਰਤੀ ਪਾਣੀ ਹੈ ਇਹ। ਨਹੀਂ ਅਸੀਂ ਵਰਤੀ ਜਾਂਦੇ ਸੀ, ਥੱਲੋਂ ਪਾਣੀ ਕੱਢੀ ਜਾਂਦੇ ਸੀ, ਜਦੋਂ ਸਾਨੂੰ ਪਾਣੀ ਨਹੀਂ ਮਿਲਦਾ ਸੀ, ਇਹ ਧਰਤੀ 'ਚ ਹੀ ਕੱਢਣਾ ਫਿਰ। ਇਹ ਪਾਣੀ ਬੰਦ ਹੋਏ ਨੂੰ ਚਾਲੀ ਸਾਲ ਹੋ ਗਏ, ਕਿਸੇ ਨੇ ਆ ਕੇ ਉਰੇ ਗੇੜਾ ਵੀ ਨਹੀਂ ਮਾਰਿਆ। ਜੇ aam aadmi party ਬਣੀ ਹੈ ਤਾਂ ਪਾਣੀ ਆਇਆ।
ਆ ਦੇਖੋ ਨਜ਼ਾਰੇ ਲਿਆ ਤੇ ਭਗਵੰਤ ਮਾਨ ਸਰਕਾਰ ਨੇ ਛੇ ਕਿੱਲਿਆਂ ਦਾ ਕੱਦੂ ਦਾ ਮੋਟਰ ਬੰਦ ਖੜੀ ਹੈ, ਪਾਣੀਓਂ ਪਾਣੀ ਖੜਾ, ਕੱਲ ਦੀ ਮੋਟਰ ਬੰਦ ਹੈ, ਛੇ ਕਿੱਲਿਆਂ ਦਾ ਕੱਦੂ ਹੋਇਆ ਪਿਆ।
ਹੋਰ ਵੀ ਮੌਜੂਦ ਨੇ। ਬਾਪੂ ਜੀ, ਕਦੇ ਸੋਚਿਆ ਸੀ ਵੀ ਪਾਣੀ ਏਦਾਂ ਟੇਲਾਂ ਤੱਕ?
ਨਹੀਂ ਜੀ, ਅਸੀਂ ਇਹ ਬੰਦ ਹੀ ਹੋ ਗਿਆ ਸੀ। ਤੁਹਾਨੂੰ ਪਹਿਲਾਂ ਵੀ ਦੱਸਿਆ, ਉਰੋਂ ਬੰਦ ਹੁੰਦਾ ਬੰਦਾ ਟੇਲਾਂ ਤੇ ਜਾ ਕੇ ਮੋਗਾ ਵੀ ਬੰਦ ਸੂਏ ਤੋਂ।
C M Punjab Bhagwant Singh Mann ਦੇ ਵੱਲੋਂ ਕਿਹਾ ਗਿਆ ਸੀ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ ਤੇ ਪਾਣੀ ਟੇਲਾਂ ਤੱਕ ਪਹੁੰਚਾ ਦਾਂਗੇ, ਨਹਿਰੀ ਪਾਣੀ ਹੈ ਜਿਹੜਾ ਤਾਂ ਉਹ ਖੇਤਾਂ ਨੂੰ ਲੱਗਣਾ ਸ਼ੁਰੂ ਹੋ ਜਾਊਗਾ। ਤਾਂ ਗੱਲ ਕਰੀਏ ਪਿਛਲੀ ਫਸਲ ਦੀ ਤਾਂ ਜਿਹੜਾ ਪਾਣੀ ਉਦੋਂ ਵੀ ਖੇਤਾਂ ਤੱਕ ਪਹੁੰਚ ਗਿਆ ਸੀ, ਪਰ ਕੁਛ ਕੁ ਅਜਿਹੇ ਕੇਸ ਸੀ ਜਿੱਥੇ ਪਾਣੀ ਦਾ ਤੁਪਕਾ ਵੀ ਨਹੀਂ ਲੱਗਾ ਸੀ। ਅਸੀਂ ਜ਼ਿਲ੍ਹਾ ਸੰਗਰੂਰ ਦੇ ਉਸ ਪਿੰਡ ਦੇ ਵਿੱਚ ਮੌਜੂਦ ਆ ਜਿੱਥੇ ਕਦੇ ਕਿਸਾਨਾਂ ਨੇ ਸੋਚਿਆ ਨਹੀਂ ਸੀ ਕਿ ਨਹਿਰੀ ਪਾਣੀ ਸਾਡੇ ਤੱਕ ਪਹੁੰਚੂਗਾ ਤੇ ਟੇਲਾਂ ਤੱਕ ਪਹੁੰਚੂਗਾ। ਤੁਹਾਨੂੰ ਆਲੇ ਦੁਆਲੇ ਦਾ ਨਜ਼ਰੀਆ ਦਿਖਾ ਦਿੰਦੇ ਹਾਂ ਇੱਕ ਤਸਵੀਰ ਵੀ ਜਿਹੜੇ ਖੇਤ ਤੇ ਖੇਤ ਨੇ। ਤਾਂ ਮੇਰੇ ਨਾਲ ਕਿਸਾਨ ਵੀ ਮੌਜੂਦ ਨੇ। ਕਿਸ ਤਰੀਕੇ ਦੇਖਦੇ ਹੋ, ਕਦੇ ਸੋਚਿਆ ਸੀ ਵੀ ਟੇਲਾਂ ਤੱਕ ਜਿਹੜਾ ਪਾਣੀ ਪਹੁੰਚੂਗਾ?
ਨਾ ਜੀ, ਕਦੇ ਨਹੀਂ ਸੋਚਿਆ ਸੀ। ਜੇ aam aadmi party ਆਈ ਹੈ ਤਾਂ ਸਾਡੇ ਲਈ ਪਾਣੀ ਆਇਆ, ਤਾਂ ਪਹੁੰਚਿਆ ਜੀ। ਹਾਂ, ਜੇ aam aadmi party ਅੱਜ ਜਿੱਤੀ ਹੈ ਤਾਂ ਹੀ ਕਿਸਾਨ ਜਿੱਤੇ ਨੇ, ਕਿਸਾਨਾਂ ਦੇ ਖੇਤਾਂ ਨੂੰ ਪਾਣੀ ਮਿਲਿਆ, ਕੁਦਰਤੀ ਪਾਣੀ ਹੈ ਇਹ। ਨਹੀਂ ਅਸੀਂ ਵਰਤੀ ਜਾਂਦੇ ਸੀ, ਥੱਲੋਂ ਪਾਣੀ ਕੱਢੀ ਜਾਂਦੇ ਸੀ, ਜਦੋਂ ਸਾਨੂੰ ਪਾਣੀ ਨਹੀਂ ਮਿਲਦਾ ਸੀ, ਇਹ ਧਰਤੀ 'ਚ ਹੀ ਕੱਢਣਾ ਫਿਰ। ਹਾਂਜੀ,
ਤਾਂ ਹੁਣ ਕਿੰਨਾ ਕੁ ਲਾਭ ਹੋਇਆ ਸੀਐਮ ਪੰਜਾਬ ਦੇ ਇਸ ਵਾਰ?
ਬਹੁਤ ਜ਼ਿਆਦਾ ਜੀ, ਪੂਰਾ ਫੁੱਲ ਲਾਭ ਹੋਇਆ ਇਹਦੇ ਨਾਲ ਸਾਨੂੰ, ਤੇ ਹੁਣ ਹੋਣਾ ਵੀ ਹੈ। ਨਾਲ ਸਾਡੇ ਦੋ ਪਿੰਡ ਹੋਰ ਨੇ ਮਗਰ ਪੈਂਦੇ ਨੇ, ਉਹਨਾਂ ਨੂੰ ਵੀ ਮਿਲਿਆ। ਇਹ ਪਾਣੀ ਬੰਦ ਹੋਏ ਨੂੰ ਚਾਲੀ ਸਾਲ ਹੋ ਗਏ ਸੀ, ਕਿਸੇ ਨੇ ਆ ਕੇ ਉਰੇ ਗੇੜਾ ਵੀ ਨਹੀਂ ਮਾਰਿਆ। ਜੇ aam aadmi party ਬਣੀ ਹੈ ਤਾਂ ਪਾਣੀ ਆਇਆ। ਹਾਂ, ਆਮ ਲੋਕਾਂ ਦੀ ਨਾ ਨਹੀਂ ਹੈ ਨਹੀਂ ਤੀ ਜੀ। ਹਾਂ, ਹੋਰ ਰਹੀਆਂ ਨੇ ਜੀ। ਚਾਲੀ ਸਾਲ ਦਾ ਬੰਦ ਤੀ ਜੀ, ਚਾਲੀ ਸਾਲ ਦਾ। ਅਸੀਂ ਸਾਰਿਆਂ ਲਵੇ ਜਾ ਜਾ, ਤਿੰਨੇ ਪਿੰਡ ਜਾ ਜਾ ਜ਼ੋਰ ਲਾ ਲਿਆ, ਕਿਸੇ ਨੇ ਸਾਡੀ ਢੀਂਡਸੇ ਹੋਰਾਂ ਲਵੇ, ਸਾਰਿਆਂ ਲਵੇ ਜਾ ਜਾ ਜ਼ੋਰ ਲਾ ਲਿਆ, ਕਿਸੇ ਨੇ ਨਹੀਂ ਸੁਣੀ ਇਹ ਪਾਣੀ।
ਕਿਵੇਂ ਦੇਖਦੇ ਹੋ ਜਿਹੜਾ ਪਾਣੀ ਟੇਲਾਂ ਤੱਕ ਕਿਹਾ ਗਿਆ ਸੀ?
ਬਹੁਤ ਵਧੀਆ ਕੰਮ ਕੀਤਾ ਜੀ ਮਾਨ ਸਾਹਿਬ ਨੇ। ਤਾਂ ਆਹ ਜਿੱਥੇ ਆ ਤੁਸੀਂ ਇੱਧਰ ਝਾਤ ਮਾਰ ਲਓ, ਇੱਥੇ ਪੰਨੀ ਹੋ ਰਹੀ ਸੀ ਸਾਰੇ।
ਇੱਥੇ ਮਾਰ ਲਓ ਨਿਗਾਹ ਤੁਸੀਂ, ਆਹ ਦੇਖੋ ਤਿੰਨ ਪਿੰਡਾਂ ਨੂੰ ਲਾਭ ਹੋ ਗਿਆ ਜੀ। ਸਤੌਜ ਨੂੰ ਤਾਂ ਹੋਣੀ ਹੋਣਾ, ਮਾਰਤੋਲਾ ਵਾਲਾ ਤੇ ਇਹ 'ਚ ਵੀਰ ਤੇ ਚੀਮਿਆਂ ਨੂੰ ਵੀ ਪੈਂਦਾ ਇਹ 'ਚੋਂ।
ਅਸੀਂ ਕਹਦੇ ਕਿਸਾਨਾਂ ਨੂੰ ਇੱਕ ਵੱਡੀ ਸੌਗਾਤ ਦਿੱਤੀ ਹੈ ਸੀਐਮ ਸਾਹਿਬ।
ਹਾਂ ਜੀ।
ਸਹੀ ਹੈ। ਤਾਂ ਬਾਪੂ ਜੀ ਮੇਰੇ ਨਾਲ ਇੱਕ ਹੋਰ ਵੀ ਮੌਜੂਦ ਨੇ। ਬਾਪੂ ਜੀ, ਕਦੇ ਸੋਚਿਆ ਸੀ ਵੀ ਪਾਣੀ ਏਦਾਂ ਟੇਲਾਂ ਤੱਕ ਪਹੁੰਚ ਜੂਗਾ?
ਨਹੀਂ ਜੀ, ਅਸੀਂ ਇਹ ਬੰਦ ਹੀ ਹੋ ਗਿਆ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ, ਉਰੋਂ ਬੰਦ ਹੁੰਦਾ ਬੰਦਾ ਟੇਲਾਂ ਤੇ ਜਾ ਕੇ ਮੋਗਾ ਵੀ ਬੰਦ ਸੂਏ ਤੋਂ ਹੋ ਗਿਆ ਸੀ।
ਧਿਆਨ ਕਿਉਂ ਨਹੀਂ ਦਿੱਤਾ ਕਿਸੇ ਨੇ ਸਰਕਾਰਾਂ?
ਕਿਸੇ ਨੇ ਬਸ ਐਂ ਕਹਿੰਦੇ ਪਾਣੀ ਪੰਜਾਬ ਉੱਜੜਦਾ, ਕੋਈ ਕਿਸੇ ਨੇ ਖਿਆਲ ਨਹੀਂ ਕਰਿਆ। ਇਹ ਪਿੰਡ ਨੂੰ ਵੀ ਪੂਰੀ ਸਹੂਲਤ ਮਿਲੀ ਹੈ ਪਾਈਪਲਾਈਨ ਦੀ, ਸਾਡੇ ਪਿੰਡਾਂ 'ਚ ਵੀ ਪਾਈਪਲਾਈਨ ਪੈ ਰਹੀ ਹੈ, ਪੈ ਵੀ ਗਈ ਹੈ। ਪਾਣੀ ਇਹਦੇ 'ਚ ਕਈ ਮੋਗੇ ਨੇ ਸਾਡੇ ਪਿੰਡ ਦੇ, ਦੋ ਮੋਗੇ ਦਾ ਸਾਡੇ ਪਿੰਡ ਦੇ ਨੇ ਤੋਲਵਾਲ।
ਕਿਸਾਨਾਂ ਨੂੰ ਕਿੱਡਾ ਕੁ ਵੱਡਾ ਲਾਭ
ਬਹੁਤ ਫਾਇਦਾ ਹੋਇਆ, ਬਹੁਤ ਲਾਹਾ ਕਰਿਆ ਹਾਂ ਨੇ।
ਭਗਵੰਤ ਮਾਨ ਨੇ? ਸਹੀ ਹੈ। ਕਦੇ ਸੋਚਿਆ ਸੀ ਵੀ ਕੋਈ ਏਦਾਂ ਦੀ ਸਰਕਾਰ ਆਊ?
ਨਾ ਨਹੀਂ ਨਾ, ਅਸੀਂ ਮੰਗ ਵੀ ਇਹੀ ਤੋਵਾਲ ਦੇ ਨੇ ਵੀ ਸਤੌਜ ਦੇ ਨੂੰ ਵੀ ਇਹੀ ਕਹਿੰਦੇ ਰਹੇ ਆ, ਇਹ ਹੁਣ ਇਹ ਜਿੱਤ ਗਿਆ, ਪਾਣੀ ਦੀ ਮੰਗ ਪਹਿਲੋਂ ਰੱਖਿਓ, ਹੋਰ ਕੰਮ ਤਾਂ ਗਲੀ ਪੱਟ ਲਈ, ਨੀਵੀਂ ਕਰਤੀ, ਉੱਚੀ ਕਰਤੀ, ਇਹਨਾਂ ਨੂੰ ਪਹਿਲੋਂ ਵੀ ਕਹਿੰਦੇ ਰਹੇ ਆ। ਇਹ ਤਾਂ ਨਵੇਂ ਮੁੰਡੇ ਨੇ ਆ, ਸਾਰਿਆਂ ਨੂੰ ਆਪਾਂ ਨੂੰ ਜਾਣਦੇ ਆ, ਰਤਨੇ ਰੂਤਨੇ ਵਰਗਿਆਂ ਨੂੰ ਸਾਰਿਆਂ ਨੂੰ ਅਸੀਂ ਇਹੀ ਮੰਗ ਰੱਖਦੇ ਰਹੇ, ਇਹ ਤੁਸੀਂ ਹੁਣ ਪਾਣੀ ਲਾਹਾ ਲੈ ਲਿਓ, ਸਾਨੂੰ ਵੀ ਨਾਲ ਤਰ ਜਾਂਗੇ। ਹਾਂ ਤਰ, ਹਾਂ ਤਰ, ਹਾਂ
ਤਾਂ ਤਰਗੇ ਹੋਣਾ, ਤਰਗੇ। ਸਹੀ ਹੈ। ਪਹਿਲਾਂ ਲੱਗਦਾ ਇਹਦਾ ਆਉਣ ਵਾਲੀ ਪੀੜ੍ਹੀ ਨੂੰ ਲਾਭ ਹੋਊ ਵੱਡਾ।
ਪੂਰਾ ਲਾਭ ਹੋਊ। ਆ ਹੁਣ ਆ ਪਾਣੀ ਆਇਆ, ਕਿਤੇ ਆ ਬੱਲਾਂ ਨੂੰ ਪਾਣੀ ਪਾ ਲੈਂਦੇ ਪੀਪੀ ਪਾ ਕੇ।
ਲਾਈਟ ਕਿੰਨੀ ਕੁ ਆ ਰਹੀ ਹੈ ਹੁਣ?
ਲਾਈਟ ਬਹੁਤ, ਲਾਈਟ ਦਾ ਰਿਗਾਰਡ ਤੋੜਤਾ, ਦਿਨੇ ਦਿਨੇ ਆਉਂਦੀ ਆ ਲਾਈਟ, ਤੜਕੇ ਰਮਾ ਕੇ ਘਰ ਨੂੰ ਵਗ ਜਾਂਦੇ ਆ।
ਸੱਚੀ
ਆਹ ਗ੍ਰਿਡ ਹੈ, ਕਦੋਂ ਜਾਈਦਾ ਉਹਦੀ ਛੱਡ ਦਿੰਦੇ ਨੇ।
ਰਾਤ ਨੂੰ ਪਹਿਲਾਂ ਆਉਂਦੇ ਹੁੰਦੇ ਸੀ, ਕਿੰਨੇ ਵਜੇ ਤੱਕ ਆਉਂਦੇ?
ਔਰ ਰਾਤ ਨੂੰ ਪਹਿਲਾਂ ਐ ਝਾਕੀ ਜਾਂਦਾ, ਐ ਮਾਰੀ ਜਾਂਦੇ ਧੱਫੇ ਮੱਛਰ। ਗਿਆਰਾਂ ਵਜੇ ਆਊ, ਗਿਆਰਾਂ ਵਜੇ ਕਹਿੰਦੇ ਇੱਕ ਵਜੇ ਆਊਗੀ, ਬਸ ਐਂ ਕਰੀ ਗਏ ਨੇ,
ਕਿਸਾਨ ਜਿਵੇਂ ਅੱਡੇ ਤੇ ਬੱਸ ਉਡੀਕਦਾ ਹੁੰਦਾ, ਐਵੇਂ ਉਡੀਕਦਾ ਹੁੰਦਾ ਸੀ।
ਐਂ ਡੀਕੀ ਜਾਂਦਾ। ਹਜੇ ਬੱਸ ਵੀ ਆ ਜਾਂਦੀ, ਅਗਲਾ ਕਹਿੰਦਾ ਦਸ ਮਿੰਟ ਲੇਟ, ਇਹ ਤੇ ਕੋਈ ਡੀਕ ਹੈ। ਇਹ ਕਹਿੰਦੇ ਜੈਂਪਰ ਉੱਡ ਗਿਆ ਜੀ, ਤੜਕੇ ਆਊ ਜਾਈ, ਜਾਈ ਕੋਲ ਜਾਂਦੇ, ਜਾਈ ਹਜੇ ਕਹਿੰਦਾ ਮੈਂ ਬਾਹਰ ਹਾਂ। ਹੁਣ ਜਾਈ ਜਾਈ ਵੀ ਨਾਲ ਤਿਆਰ ਹੈ ਹੁਣ
ਹੁਣ ਤਾਂ ਫਿਰ ਦਿਨੇ ਮਤਲਬ ਸਰਕਾਰੀ ਮੁਲਾਜ਼ਮਾਂ ਦਾ ਲੱਗਦਾ ਵੀ ਤੜਕੇ ਸੱਤ ਵਜੇ ਆਉਂਦੇ ਵੀ ਬਾਰਾਂ ਵਜੇ
ਪੂਰੇ। ਕਦੋਂ ਮਾੜਾ ਹੁਣ ਫੋਨ ਮਾਰੀਏ ਉਹਦੀ ਹਾਜ਼ਰ ਨੇ, ਆ ਗਏ ਵੀਰੇ। ਹਾਂ ਉਹ ਪੂਰਾ ਡਰ ਲੱਗਦਾ ਸਾਨੂੰ ਤਾਂ ਬਹੁਤ।
ਡਰ ਲੱਗਦਾ ਕਿਤੇ ਨਾ ਕਿਤੇ ਸਰਕਾਰ
ਇਹਨੇ ਲਾਹਾ ਉਰੀ ਪਲਿਆ ਸਾਡੇ ਪਿੰਡ ਆ, ਬੇਰੀਆਂ ਨੂੰ ਡਲੇ ਮਾਰਦਾ ਜਾਂਦਾ ਹੁੰਦਾ ਸੀ, ਆਪ ਲੜਦੇ ਰਹੇ ਆ ਇਹਦੇ ਨਾਲ, ਭਗਵੰਤ ਨਾਲ, ਉੱਥੇ ਬੇਰੀਆਂ ਹੁੰਦੀਆਂ ਟਿੱਬਿਆਂ ਤੇ। ਹਾਂ
ਹੁਣ ਸੁਖਾਲਾ ਸਮਝਦੇ ਹੋ?
ਹਾਂ ਪੂਰਾ।
ਤਾਂ ਕਿਸਾਨੀ ਪੰਜਾਬ ਦਾ ਮੁੱਖ ਕਿੱਤਾ ਕਹੀ ਜਾਂਦੀ ਹੈ, ਕਿਉਂਕਿ ਕਿਸਾਨ ਜੇਕਰ ਫਸਲ ਉਗਾਊਗਾ, ਵੇਚੂਗਾ ਤਾਂ ਹੀ ਪੰਜਾਬ ਦੇ ਜਿਹੜੇ ਅਸੀਂ ਕਹਿ ਦਈਏ ਆਮ ਲੋਕ ਨੇ ਜਾਂ ਦੇਸ਼ ਦਾ ਢਿੱਡ ਭਰੂਗਾ। ਤਾਂ ਕਿਸਾਨੀ ਦੇ ਲਈ ਇੱਕ ਵੱਡੀ ਸੌਗਾਤ ਦਿੱਤੀ ਸੀ ਸੀਐਮ ਪੰਜਾਬ ਨੇ ਕਿ ਟੇਲਾਂ ਤੱਕ ਪਾਣੀ ਪਹੁੰਚਾ ਦਾਂਗੇ, ਕਿ ਨਹਿਰੀ ਪਾਣੀ ਹੈ ਜਿਹੜਾ ਉਹ ਕਿਸਾਨਾਂ ਦੇ ਖੇਤਾਂ ਤੱਕ ਲੱਗੂਗਾ, ਤੁਹਾਨੂੰ ਧਰਤੀ ਦਾ ਹੇਠਲਾ ਪਾਣੀ ਦੀ ਵਰਤੋਂ ਕਰਨ ਦੀ ਜ਼ਰੂਰਤ ਨਹੀਂ। ਤਾਂ ਉਹਦੀ ਇੱਕ ਸੌਗਾਤ ਹੋਈ ਹੈ। ਤਾਂ ਅਸੀਂ ਜ਼ਿਲ੍ਹਾ ਸੰਗਰੂਰ ਦੇ ਸਤੌਜ ਪਿੰਡ ਦੇ ਵਿੱਚ ਮੌਜੂਦ ਹਾਂ। ਤਾਂ ਜਿਹੜੇ ਇਹ ਪਿੰਡ ਦੀ ਟੇਲ ਹੈ, ਤਾਂ ਅਸੀਂ ਕਹਿੰਦੇ ਤਿੰਨ ਚਾਰ ਪਿੰਡਾਂ ਨੂੰ ਵੱਡਾ ਲਾਭ ਦੇ ਰਹੀ ਹੈ, ਜਿਹਦਾ ਪਾਣੀ ਕਿਸਾਨਾਂ ਦੇ ਖੇਤਾਂ ਨੂੰ ਲੱਗ ਰਿਹਾ। ਗੱਲ ਕਰੀਏ ਦੂਜੀ ਗੱਲ ਬਿਜਲੀ ਦੀ, ਤਾਂ ਕਿਸਾਨਾਂ ਨੂੰ ਸਵੇਰੇ ਜਿਹੜੀ ਬਿਜਲੀ ਮਿਲ ਰਹੀ ਹੈ ਤਾਂ ਰਾਤ ਨੂੰ ਖੇਤ ਵਿੱਚ ਆ ਕੇ ਖੱਜਲ ਖੁਆਰ ਨਹੀਂ ਹੋਣਾ ਪੈਂਦਾ। ਤਾਂ ਇੱਕ ਵੱਡੀ ਸੌਗਾਤ ਜਿਹੜੀ ਕਿਸਾਨਾਂ ਦੇ ਲਈ ਸੀਐਮ ਪੰਜਾਬ ਦੇ ਵੱਲੋਂ ਕੀਤੀ ਗਈ ਹੈ। ਸਤੌਜ ਤੋਂ ਰਸ਼ਪਿੰਦਰ ਸਿੰਘ ਦੇ ਨਾਲ ਯੁਵਰਾਜ ਹਸਨ, ਧੰਨਵਾਦ।